ਮੈਂ ਨਾ ਪਿੰਡ ਘਰ ਪਾਉਣ ਲੱਗਿਆ, ਮਕਾਨ ਪਾਉਣ ਲੱਗਿਆ। ਵਾਸਤੂ ਸ਼ਾਸਤਰ ਦੇ ਹਿਸਾਬ ਨਾਲ, ਜਿਹੜਾ ਵਾਸਤੂ ਸ਼ਾਸਤਰ ਹੁੰਦਾ ਵੀ ਕਿੱਥੇ ਰਸੋਈ ਹੋਣੀ ਚਾਹੀਦੀ, ਕਿੱਥੇ ਕੀ ਹੋਣਾ ਚਾਹੀਦਾ, ਸਾਰਾ ਕੁਝ। ਪਹਿਲਾਂ ਵੀਡੀਓ ਐਂਡ ਤੱਕ ਦੇਖਿਓ ਵੀ ਮੈਂ ਕਿਆ ਕਹਿਣਾ ਚਾਹੁੰਦਾ। ਇੱਥੇ ਤਾਂ ਕਮੈਂਟ ਨਾ ਕਰੋ। ਜਿਹੜੀ ਮੇਰੀ ਕੱਲ੍ਹ ਵੀਡੀਓ ਪਾਈ ਸੀ mahal vlog ਪਰ, ਮੈਂ ਹਾਲੇ ਵੀਡੀਓ ਉੱਪਰ ਵੀਡੀਓ ਦੇ ਇਹ ਟਾਈਟਲ ਲਿਖਤਾ, ਵਾਸਤੂ ਸ਼ਾਸਤਰ ਦੇ ਹਿਸਾਬ ਨਾਲ ਵੀਡੀਓ ਮਕਾਨ ਪਾਉਣ ਲੱਗਿਆ ਮੈਂ। ਕਿਸੇ ਨੇ ਵੀਡੀਓ ਦੇਖੀ ਹੈ ਨਹੀਂ, ਲੱਗ ਗਏ ਜੀ ਧੜਾ ਧੜ ਕਮੈਂਟ ਆਉਣ, ਟੈਲੀਫੋਨ ਆਉਣ ਲੱਗ ਗਏ, ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ, ਤੁਸੀਂ ਮੱਸਿਆ ਨੂੰ ਜਾਂਦੇ ਆ ਮੱਥਾ ਟੇਕਣ ਦਰਬਾਰ ਸਾਹਿਬ, ਤੁਸੀਂ ਕਾਹਤੇ ਇਹਨਾਂ ਚੀਜ਼ਾਂ 'ਚ ਪੈ ਗਏ? ਅੱਜ ਸਾਰੀ ਗੱਲ ਇਸ ਵੀਡੀਓ 'ਚ ਮੈਂ ਨਾ ਲਾਈਵ ਵੀਡੀਓ 'ਚ ਕਲੀਅਰ ਕਰੂੰਗਾ ਸਾਰੀਆਂ ਗੱਲਾਂ ਬਾਤਾਂ। ਤੇ ਅੱਜ ਦੀ ਲਾਈਵ ਵੀਡੀਓ 'ਚ ਤੁਹਾਡਾ ਸਵਾਗਤ ਹੈ। ਤੇ ਘਰਾਂ ਉਹ ਜਿਹੜਾ ਇਹ ਮੇਰਾ ਮੋਟਰ ਦੀ ਵਲੌਗ ਹੁੰਦਾ ਲਾਈਵ, ਇੱਥੇ ਤੇ ਮੈਂ ਦੱਸ ਦਿੰਦਾ ਸਾਰਾ ਕੁਝ। ਜਿਹੜਾ ਆਪਣਾ ਡੇ ਵਲੌਗ ਚੱਲਦਾ, mahal vlog ਪਰ ਆਊਗਾ ਉਹ ਸਾਰਾ। ਹੁਣ ਮਕਾਨ ਭੰਨ ਤੋੜ ਹੋਣ ਲੱਗੀ ਹੋਈ ਹੈ ਤੇ ਹੁਣ ਮੋਟਰ ਪਰ ਗੁੱਜਰ ਬਾਈ ਦੀ ਮੈਂ ਰੋਟੀ ਲੈ ਕੇ, ਤੇ ਮੈਂ ਚੱਲ ਅੱਜ ਪਹਿਲਾਂ ਸੁਬਾਹ ਕਰਦਾ ਹੁੰਦਾ, ਅੱਜ ਦਿਨ 'ਚ 12 ਵਜੇ ਲਾਈਵ ਵੀਡੀਓ ਸ਼ੂਟ ਹੋਣ ਲੱਗੀ ਇਹ। ਇੱਧਰ ਦੇਖੋ ਅੱਜ ਦਾ ਤੇ ਆਪਣੇ ਲੱਗੇ ਆ ਬਾਈ, ਮੌਸਮ ਗੁੰਮਸੁੰਮ ਹੋਇਆ ਹੋਇਆ, ਕਿਸੇ ਵੀ ਟਾਈਮ ਮੀਂਹ ਆ ਸਕਦਾ। ਹੁਣ ਜਿਹੜਾ ਸਾਡਾ ਮੇਰਾ ਤਕਰੀਬਨ 10ਵਾਂ ਜਾਂ ਪੰਜਵਾਂ ਹਿੱਸਾ ਘਰ ਢਹਿ ਚੁੱਕਿਆ ਪਿੰਡ। 10 ਤੋਂ 11% ਜਿਹੜਾ ਘਰ ਦਾ ਨਾ ਥੋੜ੍ਹੀਆਂ ਚੱਲ ਰਹੀਆਂ, ਹੁਣ ਤਾਂ ਸ਼ਾਇਦ ਹੋਰ ਵੱਧ ਗਿਆ ਹੋਣਾ। ਲੱਗੇ ਹੋਏ ਭਾਈ ਮੁੰਡੇ ਜ਼ੋਰ ਲਾ ਲਾ ਕੇ। ਬਸ ਸਰੀਰ ਫਿਰ ਨਾ ਕਹਿੰਦੇ ਵੀ ਜਿੱਦਾਂ ਦਾ ਬੰਦਾ ਹੁੰਦਾ ਉਦਾਂ ਦੀ ਬੰਦਾ ਹੋ ਜਾਂਦਾ। ਜਿੱਦਾਂ ਹੁਣ ਘਣ ਧੜ ਧੜ ਲਿਆ ਰਿਹਾ ਉਹ, ਇੱਥੇ ਤੇ ਆ ਕੇ ਠੱਕ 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 ਐ ਵੱਜਦਾ ਐਨ, ਫਿਰ ਪੂਰੀ ਧਮਕ ਪੈਂਦੀ ਜਿੱਦਾਂ ਕੋਈ ਗੋਲੀ ਚੱਲਦੀ ਹੁੰਦੀ ਆ। ਉਹ ਕਮਰੇ ਅੰਦਰ ਤੇ ਸਾਇਰਨ ਡੂਮ ਐ ਆਵਾਜ਼ ਆਉਂਦੀ ਆ। ਉਹ mahal vlog ਪਰ ਦੇਖੋ ਤੁਸੀਂ। ਕੱਲ੍ਹ ਬਹੁਤ ਬੰਦਿਆਂ ਨਾਲ ਇਹ ਚੀਜ਼ਾਂ ਦੀ ਵਿਚਾਰਾਂ ਹੋਈਆਂ ਮੇਰੀਆਂ, ਦੋ ਤਿੰਨ ਬੰਦਿਆਂ ਦੀ ਟੈਲੀਫੋਨ ਵੀ ਆਏ, ਉਹਨਾਂ ਬੰਦਿਆਂ ਨੇ ਮੇਰੇ ਨਾਲ ਕੀ ਗੱਲਾਂ ਬਾਤਾਂ ਕੀਤੀਆਂ। ਫੜਿਆ ਕਿ ਮੇਰਾ ਬੱਲਾ ਬਲਦਾ ਇੱਧਰ, ਪਹਿਲਾਂ ਬੰਦ ਕਰਵਾ ਦਵਾਂ ਮੈਂ, ਕਿਸੇ ਨੇ ਨਹੀਂ ਦੇਖਣਾ ਹੈਗਾ ਇਹ। ਤੰਨੇ, ਉਹ ਆ ਬੱਲਾ ਬੰਦ ਕਰੀਂ ਬੰਦ ਬਾਹਰਲਾ ਯਾਰ। ਇੱਥੇ ਅੰਦਰ ਮੈਨੂੰ ਕਰ ਦਵਾਂ, ਚੱਲ ਮੈਂ ਹੀ ਕਰ ਦਿੰਦਾ। ਇਹ ਵੀ ਕਰ ਦਵਾਂ। ਚੱਲ ਟਕ ਟਕ, ਬੈਠੋ ਤੁਸੀਂ। ਬੱਲਾ ਬਲਦਾ ਤਾਂ ਬਾਹਰ ਦੇਖਿਆ ਨਹੀਂ ਹੈਗਾ। ਆ ਪੱਖਾ ਚੱਲਦਾ, ਗੁੱਜਰ ਬਾਈ ਹੈ ਨਹੀਂ। ਜੇ ਹੁਣ ਭਗਵੰਤ ਮਾਨ ਨੇ ਬਿਜਲੀ ਸਸਤੀ ਦਿੱਤੀ 300 ਯੂਨਿਟ, ਜ਼ਰੂਰੀ ਫਾਲਤੂ ਫੂਕਣੀ ਹੈ ਫਿਰ। ਗੱਲਾਂ ਚੋਂ ਗੱਲ। ਗੁਜਰਾਲ, ਮੈਂ ਗੁੱਸੇ ਤੇਰੇ ਨਾਲ। ਤੂੰ ਉੱਠ ਕੇ ਆਇਆ, ਪੱਖਾ ਨਹੀਂ ਬੰਦ ਕਰਕੇ ਆਇਆ। ਫਿਰ ਤੈਨੂੰ ਪੱਖਾ ਨਹੀਂ ਦਿਖਦਾ ਹੈਗਾ? ਬਿਜਲੀ ਕੌਣ ਦਊਗਾ ਬਿੱਲ?
ਬਿੱਲ ਯਾਰ ਲੈ ਲਈ, ਮੇਰੇ ਤੇ ਲੈ ਲਈ।
ਹਾਂ।
ਟੈਨਸ਼ਨ ਨਹੀਂ ਕਰੀ।
ਉਹ ਫਿਰ ਮਾੜਾ ਘੂਰਨਾ ਪੈਂਦਾ, ਅਗਲੀ ਵਾਰ ਤੂੰ ਬੰਦ ਕਰਕੇ ਆਊਂਗਾ ਨਾ। ਜੇ ਤੈਨੂੰ ਪਿਆਰ ਨਾਲ, ਕੋਈ ਨਹੀਂ ਬਾਈ, ਕੋਈ ਨਹੀਂ, ਅਗਲੀ ਵਾਰ ਉੱਠੂ ਬੰਦ, ਫਿਰ ਤਾਂ ਕਰਨਾ ਨਹੀਂ ਹੈ। ਹੁਣ ਤੈਨੂੰ ਘੂਰਨਾ ਤਾਂ ਫਿਰ ਤੁਸੀਂ ਮੰਨਦੇ ਹੁੰਦੇ ਫਿਰ।
ਅਸੀਂ ਕੌਣ ਹੋ ਗਏ ਹੈਂ?
ਉਹ ਨਹੀਂ, ਫਿਰ ਘੂਰ ਕੇ ਰੱਖਣਾ ਪੈਂਦਾ ਬੰਦਾ, ਸਿਰ ਨਹੀਂ ਚੜਾਉਣਾ ਪੈਂਦਾ, ਜੇ ਸਿਰ ਚੜ੍ਹ ਜੇ ਫਿਰ ਔਖਾ ਹੋ ਜਾਂਦਾ ਬਹੁਤ। ਹਾਂ।
ਸਾਡਾ ਕੀ ਜ਼ੋਰ ਗਰੀਬਾਂ ਦਾ।
ਗੁੱਜਰ ਬਾਈ, ਵਾਸਤੂ ਸ਼ਾਸਤਰ ਕੀ ਹੁੰਦਾ? ਬਾਈ ਨੂੰ ਪੁੱਛ ਲੈਂਦੇ ਪਹਿਲਾਂ।
ਪਤਾ ਨਹੀਂ ਕੀ ਹੁੰਦਾ।
ਦੱਸਤਾ ਸੀ ਤੈਨੂੰ ਪਤਾ? ਦੱਸਤਾ ਸੀ ਥੋੜਾ ਤਾਂ।
ਨਹੀਂ, ਪਤਾ ਹੀ ਨਹੀਂ।
ਪਤਾ ਨਹੀਂ ਹੈਗਾ। ਜਿਹੜਾ ਤਾਂ ਘਰ ਪਾਇਆ ਤਾਂ ਵਾਸਤੂ ਸ਼ਾਸਤਰ ਦੇ ਹਿਸਾਬ ਨਾਲ ਪਾਇਆ ਤਾਂ?
ਪਤਾ ਨਹੀਂ, ਰਹਿਣ ਸਹਿਣ ਦੇ ਹਿਸਾਬ ਨਾਲ ਵੀ ਰਹਿਣਾ ਵੀ ਆ।
ਹਾਂ, ਵਾਸਤੂ ਸ਼ਾਸਤਰ ਦੇ ਹਿਸਾਬ ਨਾਲ ਨਹੀਂ ਤਾਂ ਪਾਇਆ ਹੈਗਾ।
ਉਹ ਤਾਂ ਵਾਸਤੂ ਸ਼ਾਸਤਰ ਦਾ ਹੁਣ ਜਿਹਨਾਂ ਦੇ ਵਿਆਹ ਹੋਏ ਉਹਨਾਂ ਨੂੰ ਪਤਾ ਹੁੰਦਾ ਵਾਸਤੂ ਸ਼ਾਸਤਰ।
ਮੈਂ ਤਾਂ ਆਪ ਜਦੋਂ ਆਉਣਾ ਸ਼ੁਰੂ ਹੋਇਆ, ਜਦੋਂ ਕਮੈਂਟ ਆਉਣੇ ਸ਼ੁਰੂ ਹੋਏ, ਕਹਿੰਦੇ ਵਾਸਤੂ ਸ਼ਾਸਤਰ ਦੇ ਹਿਸਾਬ ਨਾਲ, ਮੈਂ ਕਿਹਾ ਇਹ ਵੀ ਤਾਂ ਇੱਦਾਂ ਹੀ ਬਣਾਉਂਦੇ ਹੁੰਦੇ ਮਕਾਨ, ਮੈਨੂੰ ਤਾਂ ਆਪ ਨਹੀਂ ਤਾਂ ਪਤਾ ਹੈਗਾ। ਤੇ ਜਿਹੜੀ ਵਾਸਤੂ ਸ਼ਾਸਤਰ ਦੇ ਹਿਸਾਬ ਨਾਲ ਘਰ ਪਾਉਂਦੇ ਇਹ ਵੀ। ਫਿਰ ਮੈਂ ਪੂਰਾ ਬੰਦੇ ਨੂੰ ਚੀਜ਼ ਭੇਜੀ, ਨਾਰਥ ਈਸਟ ਵੈਸਟ ਸਾਰਾ ਦੱਸਿਆ ਕਿਹੜੇ ਕਿਹੜੇ ਤਿਕੋਣਾਂ 'ਚ ਪੈਂਦੇ ਆ। ਉਹਨੇ ਤਾਂ ਭਾਈ ਸਾਰਾ ਮੈਪ ਹੀ ਗਲਤ ਬਣਾ ਕੇ ਭੇਜਤਾ। ਮੈਂ ਕਿਹਾ ਨਾ ਭਾਈ, ਕੈਂਸਲ, ਐਦਾਂ ਨਹੀਂ ਚੱਲੂਗਾ, ਜਿੱਦਾਂ ਅਸੀਂ ਕਰਾਂਗੇ ਉਦਾਂ ਚੱਲੂਗਾ। ਫਿਰ ਨਾ ਇੱਕ ਇਹਦੇ ਵਿੱਚ ਇਹ ਆ ਜਾਂਦਾ, ਕਹਿੰਦੇ ਵਹਿਮ, ਵਹਿਮ ਦਾ ਕੋਈ ਇਲਾਜ ਨਹੀਂ ਹੈਗਾ। ਜਦੋਂ ਬੰਦੇ ਨੂੰ ਇੱਕ ਵਾਰੀ ਵਹਿਮ ਪੈ ਜਾਵੇ ਨਾ, ਦਿਮਾਗ ਦੇ ਵਿੱਚ ਕੋਈ ਬੈਠ ਜਾਵੇ ਵੀ ਐਂ ਤੇ ਐਂ ਹੋ ਗਿਆ, ਐਂ ਤੇ ਐਂ ਹੋ ਗਿਆ, ਬੰਦੇ ਦੇ ਦਿਮਾਗ 'ਚ ਵਹਿਮ ਬੈਠ ਜਾਂਦਾ। ਤੇ ਉਹ ਦੂਰ ਕਰ। ਬੰਦਾ ਗੱਲਬਾਤ ਚੱਲਦੀ ਤੀ ਕੱਲ੍ਹ, ਉਹਨੇ ਬੰਦੇ ਨੇ ਮੈਨੂੰ ਗੱਲਬਾਤ ਸੁਣਾਈ, ਕਹਿੰਦੇ ਜਿਹੜਾ ਦਰਬਾਰ ਸਾਹਿਬ ਬਣਿਆ ਹੋਇਆ, ਇੱਕ ਤਾਂ ਨੀਵਾਂ ਬਹੁਤ ਬਣਿਆ ਹੋਇਆ। ਜੇ ਆਪਾਂ ਉਹ ਥੱਲੇ ਨੂੰ ਉਤਰ ਕੇ ਜਾਂਦੇ, ਦੇਖੋ ਮਹਾਰਾਜ ਸਾਡਾ ਕਿੰਨਾ ਨਿਮਾਣਾ ਥੱਲੇ ਬਣਾਇਆ, ਕਿੰਨਾ ਉੱਚਾ ਨਹੀਂ ਬਣਾਇਆ ਹੋਇਆ। ਤੁਸੀਂ ਦੇਖਿਓ ਹੁਣ ਹੋਰ ਪਾਸੇ ਕਿੰਨੇ ਉੱਚੇ ਉੱਚੇ ਬਣੇ ਹੁੰਦੇ ਆ, ਪਰ ਮਹਾਰਾਜ ਨੇ ਥੱਲੇ ਬਣਾਇਆ ਹੋਇਆ। ਪਰ ਜਿੰਨਾ ਵੀ ਕਹਿੰਦੇ ਉਹ ਜਿੰਨੇ ਵੀ ਹੁਣ ਵਾਸਤੂ ਸ਼ਾਸਤਰ ਕੱਢਦੇ, ਕਹਿੰਦੇ ਸਭ ਉਹ ਉਲਟਾ ਬਣਿਆ ਹੋਇਆ, ਸਭ ਤੋਂ ਉਹ ਵਾਸਤੂ ਸ਼ਾਸਤਰ ਦੇ ਹਿਸਾਬ ਨਾਲ ਨਹੀਂ ਬਣਿਆ ਹੋਇਆ ਹੈਗਾ। ਸਭ ਚੀਜ਼ਾਂ ਉਲਟੀਆਂ ਬਣਾਈਆਂ ਹੋਈਆਂ ਉਹਨਾਂ ਨੇ। ਤੇ ਉੱਥੇ ਕਿਰਪਾ ਕਹਿੰਦੇ ਜ਼ਿਆਦਾ, ਕਾਹਤੋਂ ਕਿਰਪਾ ਉੱਥੇ ਜ਼ਿਆਦਾ, ਜਿਹੜੇ ਬੰਦੇ ਨੇ ਫਿਰ ਮਨ ਰੱਖਣ ਵਾਸਤੇ, ਕਹਿੰਦਾ ਉੱਥੇ ਨਾ ਵੀ 24 ਘੰਟੇ ਗੁਰਬਾਣੀ ਚੱਲਦੀ ਆ। ਜੇ ਕਹਿੰਦਾ ਤੁਸੀਂ ਵਾਸਤੂ ਸ਼ਾਸਤਰ ਦੇ ਹਿਸਾਬ ਦੇ ਨਾਲ ਨਹੀਂ ਤੁਹਾਡਾ ਘਰ ਬਣਿਆ ਹੋਇਆ, ਕਈ ਬੰਦੇ ਹੁਣ ਵਹਿਮ ਕਰ ਜਾਂਦੇ, ਉਹਦਾ ਅੱਜ ਇਲਾਜ ਦੱਸਿਆ ਬੰਦੇ ਨੇ ਮੈਨੂੰ, ਕਹਿੰਦਾ ਆਪਣੇ ਘਰ ਦੇ ਵਿੱਚ ਨਾ ਵੀ 24 ਘੰਟੇ ਗੁਰਬਾਣੀ ਚੱਲਣ ਦਿਓ। ਕੋਈ ਅੱਜ ਕੱਲ੍ਹ ਛੋਟੇ ਛੋਟੇ ਰੇਡੀਓ ਆ ਜਾਂਦੇ, ਸਾਡੇ ਚੱਲਦੀ ਹੈ ਜੀ ਇੱਕ ਕਮਰੇ ਦੇ ਵਿੱਚ। ਅੱਜ ਤੁਹਾਨੂੰ ਦਿਖਾਊਂਗਾ, ਅੱਜ ਫਿਰ ਲਾਈਵ 'ਚ ਨਹੀਂ, ਮੇਰੇ mahal vlogs ਪਰ ਸ਼ਾਇਦ ਤੁਸੀਂ ਦੇਖੀ ਹੋਵੇ। ਉਹਦੇ ਵਿੱਚ ਨਾ ਸਾਡੇ 2-2.5 ਸਾਲ ਹੋ ਗਏ, ਇੱਕ ਰੂਮ ਦੇ ਵਿੱਚ ਪੱਕਾ ਹੀ ਮੈਂ ਨਾ, ਹੁਣ ਇਹਦੇ ਵਿੱਚ 12-13 ਘੰਟੇ ਦੀ ਹੋਣੀ ਹੈ ਜਪਜੀ ਸਾਹਿਬ ਦਾ ਪਾਠ, ਸਾਰੀਆਂ ਗੁਰਬਾਣੀ ਜਿੰਨੀਆਂ ਵੀ ਹੈਗੀਆਂ, ਵਿੱਚ ਢਾਡੀਆਂ ਦੇ ਵਾਰਾਂ ਵੀ ਆ ਜਾਂਦੇ, ਵਿੱਚ ਆਪਣੇ ਆਪੇ ਕੰਟੀਨਿਊ ਹੋਈ ਜਾਂਦਾ, ਅੱਗੇ ਪਿੱਛੇ ਚੱਲੀ ਜਾਂਦਾ। ਉਹਦੀ ਹਮਕ ਜਿਹੀ ਇੱਦਾਂ ਆਈ ਜਾਂਦੀ, ਜਿਹੜੇ ਅੰਦਰ ਉਹ ਰੇਡੀਓ ਲੱਗਿਆ ਹੋਇਆ, ਜਿੱਦਾਂ ਨਾ ਵੀ ਬਾਹਰ ਕਿਤੇ ਲਾਊਡ ਸਪੀਕਰ ਲੱਗਿਆ ਹੁੰਦਾ, ਜਿੱਦਾਂ ਹੁਣ ਆਹ ਹਮਕ ਜਿਹੀ ਆ ਰਹੀ, ਜਿੱਦਾਂ ਹੁਣ ਬਾਹਰ ਨਾ ਕਿਸੇ ਦੇ ਗੁਰਬਾਣੀ ਦੀ ਆ ਰਹੀ ਹੈ ਆਵਾਜ਼, ਉਹਦੇ ਵਿੱਚ ਇੱਦਾਂ ਵੀ ਜੇ ਤੁਹਾਡੇ ਪੈ ਗਏ ਭਾਈ, ਇੱਕ ਹੁਣ ਮੇਰੀ ਗੱਲ ਹੈ ਵੀ ਤੁਹਾਡੇ ਨਾਲ ਸਾਂਝੀ ਕਰਾਂ ਚੀਜ਼ ਇਹ ਸਾਰਿਆਂ ਨਾਲ, ਮੇਰੇ ਇਹ ਹੁੰਦਾ ਵੀ ਤੁਹਾਡੇ ਨਾਲ ਵੀ ਸਾਂਝੀ ਕਰਾਂ, ਜੋ ਮੈਨੂੰ ਪਤਾ ਲੱਗਿਆ ਉਹ ਗੱਲ ਤੁਹਾਡੇ ਨਾਲ ਸਾਂਝੀ ਕਰਾਂ। ਬਾਕੀ ਤੁਸੀਂ ਵੀ ਕਮੈਂਟਾਂ ਦੇ ਵਿੱਚ ਜ਼ਰੂਰ ਕੋਈ ਨਾ ਕੋਈ ਗੱਲ ਕਰੇ ਕਰੋ, ਦੱਸੇ ਕਰੋ, ਜਿਹਤੇ ਫਿਰ ਮੈਨੂੰ ਪਤਾ ਲੱਗ ਜਾਂਦਾ। ਇੱਕ ਆਹ ਕਿਹੜੀ ਬੇਲ ਚੜ੍ਹਦੀ ਜਾਂਦੀ ਉੱਪਰ ਨੂੰ, ਆਹ ਨਵੀਂ ਬੇਲ ਆਈ ਆ।
ਗੁੱਜਰ ਬਾਈ, ਆਹ ਬੇਲ ਤਾਂ ਕੰਮ ਖਰਾਬ ਕਰੂਗੀ, ਇਹ ਤਾਂ ਪੱਟਣੀ ਪੈਣੀ ਹੈ। ਇਹ ਬਹੁਤ ਵੱਧ ਜਾਣੀ ਫਿਰ ਇਹ ਬੂਟਾ ਪੱਟ। ਉਹ ਗੁੱਜਰ ਬਾਈ, ਜਿਹੜੀ ਆਹ ਬੇਲ ਆ ਨਾ, ਇਹ ਖਤਮ ਕਰੋ ਬਾਈ ਫਿਰ ਇਹ, ਕਿਉਂ ਇਹ ਨਾ ਚੜ੍ਹ ਜਾਣੀ ਹੈ, ਫਿਰ ਔਖਾ ਕਰੂਗੀ ਆਪਾਂ ਨੂੰ ਬਹੁਤ ਜ਼ਿਆਦਾ ਇਹ। ਇਹ ਪੱਟ ਦੇ ਬਾਈ ਸਾਰੀ ਫਿਰ ਇੱਧਰ ਆ ਕੇ ਇਹ। ਹਾਂ, ਹਾਂ, ਹਾਂ। ਇਹ ਨਵੀਂ ਵੈਰਾਈਟੀ ਆ ਗਈ ਖੇਤ ਦੇ ਵਿੱਚ ਇਹ। ਕੋਈ ਇੱਕ ਡੱਕਾ ਡੁੱਕਾ ਜਿਹਾ ਗਿਰ ਜਾਂਦਾ, ਬੇਲ ਜੀ ਹੈ ਤਾਂ ਘੈਂਟ ਆ, ਕੰਧਾਂ ਕੁੰਧਾਂ ਨੂੰ ਚੜ੍ਹਨੇ ਨੂੰ ਇਹ। ਸ਼ੌਰਾ ਬਹੁਤ ਵਧੀਆ ਕਰ ਦੇਣਾ ਇਹਨੇ। ਵੈਸੇ ਮੈਂ ਨਾ ਜਿਹੜੀਆਂ ਇਹ ਚੀਜ਼ਾਂ ਹੁੰਦੀਆਂ, ਮੈਂ ਨਹੀਂ ਮੰਨਦਾ ਹੈਗਾ ਇਹਨਾਂ ਚੀਜ਼ਾਂ ਨੂੰ, ਨਾ ਸਾਡੇ ਕੋਈ ਘਰ ਦਾ ਮੰਨਦਾ। ਮੇਰੀ ਵਾਈਫ ਜ਼ਰੂਰ ਦੇਖਦੀ ਹੁੰਦੀ ਸਵੇਰੇ ਅਖਬਾਰ ਦੇ ਵਿੱਚ ਨਾ ਰਾਸ਼ੀ ਆਈ ਹੁੰਦੀ ਸਵੇਰ ਟਾਈਮ, ਫਿਰ ਮੈਂ ਉਹਨੂੰ ਬਹੁਤ ਗਾਲਾਂ ਕੱਢਦਾ ਹੁੰਦਾ। ਮੈਂ ਕਿਹਾ ਨਾ ਦੇਖਿਆ ਕਰ, ਤੈਨੂੰ ਕੋਈ ਨਾ ਕੋਈ ਵਹਿਮ ਪੈ ਜਾਣਾ। ਇਹ ਵਹਿਮ ਪੈਂਦਾ ਇਹਦੇ ਨਾਲ, ਹੋਰ ਕੁਝ ਨਹੀਂ ਹੁੰਦਾ ਹੈਗਾ। ਬੰਦੇ ਨੂੰ ਵਹਿਮ ਦਾ ਫਿਰ ਕਹਿੰਦੇ ਕੋਈ ਇਲਾਜ ਨਹੀਂ ਹੈ। ਇੱਕ ਵਾਰ ਬੰਦੇ ਨੂੰ ਵਹਿਮ ਪੈ ਗਿਆ, ਉਹ ਸਵੇਰੇ ਦੇਖ ਲੈਣ ਵੀ ਅੱਜ ਜਿਹੜੀ ਹੁਣ ਸਾਡੇ ਰਾਸ਼ੀ ਆ, ਜਿੱਦਾਂ ਮੇਰੀ ਰਾਸ਼ੀ ਆ, ਉਹਨੂੰ ਦੱਸ ਦੇਣ ਵੀ ਅੱਜ ਆਹ ਚੀਜ਼ ਨਾ ਕਰੀਂ, ਉਹ ਚੀਜ਼ ਨਾ ਕਰੀਂ, ਆਹ ਨਾ ਕਰੀਂ, ਫਲਾਣਾ ਨਾ ਕਰੀਂ, ਢਿਮਕਾਣਾ ਨਾ ਕਰੀਂ। ਹੁਣ ਢੱਡੇ ਨੇ ਬਾਬੇ ਨੇ ਕਿਹਾ ਤਾ ਰਾਸ਼ੀ, ਕਹਿੰਦਾ ਓਸਾਮਾ ਬਿਨ ਲਾਦਨ ਦੀ ਵੀ ਸੇਮ ਤੀ, ਉਧਰ ਬਰਾਕ ਓਬਾਮਾ ਦੀ ਵੀ ਕਹਿੰਦਾ ਸੇਮ ਤੀ। ਇੱਕ ਦੇ ਵਿੱਚ ਕਹਿੰਦਾ ਚੰਗਾ ਲਿਖਿਆ ਹੋਇਆ ਤੇ ਇੱਕ ਦੇ ਵਿੱਚ ਮਾੜਾ ਲਿਖਿਆ ਹੋਇਆ ਤਾ। ਜੇ ਤਾਂ ਮੰਨ ਲਓ ਬਾਈ, ਤਾਂ ਬਹੁਤ ਕੁਛ ਹੈ, ਜੇ ਨਹੀਂ ਮੰਨਦੇ ਤਾਂ ਕੁਛ ਵੀ ਨਹੀਂ ਹੈਗਾ। ਉਹਦੇ ਵਿੱਚ ਐਦਾਂ ਹੋ ਜਾਂਦਾ, ਜਿੱਦਾਂ ਹੁਣ ਕਈ ਨਾ ਅਮੀਰ, ਮੈਂ ਦੇਖਦਾ ਹੁੰਦਾ ਕਈ ਬੰਦੇ ਨੇ ਜਿਹੜੇ ਅਮੀਰ ਅਮੀਰ ਬੰਦੇ ਹੁੰਦੇ ਆ, ਫਿਰ ਉਹਨਾਂ ਦੇ ਹੱਥਾਂ 'ਚ ਨਗ ਪਾਏ ਹੁੰਦੇ, ਮੁੰਦੀਆਂ ਪਾਈਆਂ ਹੁੰਦੀਆਂ, ਫਲਾਣਾ ਇੱਥੇ ਤੋਂ ਲੈ ਕੇ ਇੱਥੇ ਤੱਕ। ਜੋ ਕਿਸੇ ਦਾ ਕੰਮ ਚੱਲਦਾ ਹੁੰਦਾ ਨਾ, ਮੈਂ ਜੇ ਮਹਾਰਾਜ ਦੀ ਕਿਰਪਾ ਹੁੰਦੀ ਹੈ, ਫਿਰ ਬੰਦਾ ਜਿਹੜਾ ਹੁਣ ਮੇਰੇ ਵਰਗਾ ਕੋਈ ਗਰੀਬ ਬੰਦਾ ਦੇਖਦਾ, ਉਹਦੇ ਬੰਦੇ ਵੱਲ, ਯਾਰ ਦੇਖ ਨੇ ਕਿੰਨੇ ਨਗ ਪਾਏ ਇਹਦੇ ਪਰ, ਇਹ ਕੋਬਰਾ ਨਗ, ਕਿਹੜੇ ਕਿਹੜੇ ਨਗ, ਨੀਲਮ ਨਗ, ਇਹਦੇ ਪਰ ਨੀਲਮ ਨਗ ਦੀ ਕਿੰਨੀ ਕਿਰਪਾ ਹੋਈ ਹੋਈ ਹੈ। ਬੰਦਾ ਫਿਰ ਦੱਸਦਾ ਵੀ ਮੈਂ ਉੱਥੋਂ ਕਰਵਾਇਆ ਤਾ, ਵੀ ਜੱਦਾ ਮੈਂ ਨਗ ਪਾਇਆ ਇਹ, ਧੰਨੇ ਧੰਨ ਆ ਰਿਹਾ ਮੇਰੇ ਕੋਲ। ਬੰਦਾ ਫਿਰ ਜਿਹੜਾ ਹੁਣ ਸਾਡੇ ਪਰ ਉਹ ਗਰੀਬ ਬੰਦਾ ਦੇਖਦਾ, ਯਾਰ ਮੈਂ ਵੀ ਨੀਲਮ ਪਾਵਾਂ ਹੱਥ ਦੇ ਵਿੱਚ, ਮੇਰੇ ਪਰ ਵੀ ਕਿਰਪਾ ਹੋਊ। ਬਾਕੀ ਤੁਸੀਂ ਵੀ ਸਿਆਣੇ ਹੀ ਸਾਰੇ ਬੰਦੇ। ਇਹਨਾਂ ਚੱਕਰਾਂ ਦੇ ਵਿੱਚ ਹੁਣ ਤੁਹਾਨੂੰ ਇੱਕ ਹੋਰ ਗੱਲ ਸਾਂਝੀ ਕਰ ਲੈਂਦਾ। ਜਦੋਂ ਮੈਂ ਬਾਹਰ ਗਿਆ ਹੋਇਆ ਤਾਂ ਬਾਪੂ ਨੇ ਮੇਰੇ ਨੇ ਪੱਕਾ ਹੋਣ ਵਾਸਤੇ ਵਾਸਤੂ ਸ਼ਾਸਤਰ ਦੇ ਹਿਸਾਬ ਨਾਲ ਇਹਨਾਂ ਬੰਦਿਆਂ ਕੋਲ ਜਾ ਕੇ 24 ਤੋਂ 25,000 ਰੁਪਇਆ ਖਰਾਬ ਕਰਿਆ, ਮੈਂ ਪੱਕਾ ਨਹੀਂ ਹੋਇਆ। ਮੈਂ ਬਾਪੂ ਨੂੰ ਕਿਹਾ, ਮੈਂ ਕਿਹਾ, "ਬਾਪੂ, ਕਿਹੜੇ ਚੱਕਰਾਂ 'ਚ ਪਿਆ ਹੈ ਯਾਰ ਤੂੰ? ਕਿੱਥੇ ਜਾ ਕੇ, ਉੱਥੇ ਜਾ ਕੇ ਉਹ ਕਰ ਲੋ, ਆਹ ਕਰ ਲੋ, ਆਹ ਪੁੰਨ ਕਰ ਦੋ, ਗੈਂ ਨੂੰ ਉਹ ਖਿਲਾ ਦੋ, ਚਲੋ ਠੀਕ ਆ, ਖਾਣਾ ਚਾਹੀਦਾ, ਮਾਂਹ ਨਦੀ 'ਚ ਪਾ ਦੋ, ਆਹ ਕਰ ਦੋ, ਫਲਾਣਾ ਕਰ ਦੋ।" ਮੈਂ ਕਿਹਾ, ਜੇ ਐਦਾਂ ਹੋਣ ਲੱਗ ਗਿਆ ਯਾਰ, ਤਾਂ ਦੁਨੀਆ ਹੀ ਪੱਕੀ ਹੋ ਜੂਗੀ। ਇਹ ਬੰਦੇ ਕਰਦੇ ਹੁੰਦੇ ਵੀ ਮੈਂ ਬੰਦਾ ਬੱਸ ਵਿੱਚ ਕਰ ਲੈਣਾ, ਫਲਾਣਾ ਕਰਨਾ, ਧਮਕਾਣਾ ਕਰ ਲੈਣਾ। ਇਹ ਚੀਜ਼ਾਂ ਨਹੀਂ ਹੁੰਦੀਆਂ। ਜਾਂ ਕਿਸੇ ਨਾਲ ਅੱਜ ਉਹਦੇ ਵਿੱਚ ਵੀ ਆਉਂਦੀ ਹੁੰਦੀ ਆ, ਪ੍ਰੇਮ ਵਿਆਹ, ਫਲਾਣਾ ਧਮਕਾ ਧਮਕਾਣਾ, ਇਹ ਵੋ ਜੇ।
ਬਾਕੀ ਤੁਸੀਂ ਕਮੈਂਟ ਦੱਸਿਓ ਵੀ ਇਹ ਗੱਲਾਂ ਸੱਚੀਆਂ ਕਿ ਨਹੀਂ ਹੈਗੀਆਂ। ਮੈਂ ਤਾਂ ਹੁਣ ਜਿੱਦਾਂ ਸਭ ਤੋਂ ਪਹਿਲਾਂ ਮੇਰਾ 30 ਬਾਈ 30 ਦਾ ਨਕਸ਼ਾ ਬਣਿਆ ਤਾ ਘਰ ਦਾ ਮੇਰਾ, ਜਿਹੜਾ ਮੇਰਾ ਘਰ ਦਾ ਨਕਸ਼ਾ ਦੇਖਿਆ ਹੋਣਾ, ਜੇ ਮੇਰੇ ਪਿਛਲੇ mahal vlog ਪਰ ਕੱਢ ਕੇ ਦੇਖਿਓ, ਐਜ਼ it ਮੈਂ ਉੱਦਾਂ ਹੀ ਘਰ ਬਣਾਇਆ ਸਾਰਾ, ਜਿੱਦਾਂ ਦਾ ਹੈ ਸੀ ਉੱਦਾਂ ਦੀ ਬਣਾ ਤਾ ਮੈਂ ਰੱਖ ਕੇ। ਤੇ ਹੁਣ ਵਾਈਫ ਵੀ ਕਮੈਂਟ ਪੜ੍ਹਦੀ ਤੀ, ਉਹ ਮੈਨੂੰ ਕਹਿਣ ਲੱਗੀ, ਕਹਿੰਦੇ ਦੇਖੋ ਜੀ ਇੱਦਾਂ ਬਣਾਓ ਜਿੱਦਾਂ ਲੋਕ ਕਹਿੰਦੇ ਆ। ਮੈਂ ਕਿਹਾ ਚਲੋ ਕੋਈ ਨਾ, ਫਿਰ ਮੈਂ ਗੱਲਬਾਤ ਕੀਤੀ, ਉਹ ਫਿਰ ਸਾਰਾ ਜਿੱਦਾਂ ਮੈਂ ਪਹਿਲਾਂ ਦੱਸਿਆ ਵੀ ਸਾਰਾ ਘਰ ਹੀ ਉਲਟਾ ਪੁਲਟਾ ਕਰਕੇ ਰੱਖਤਾ ਸਾਡਾ। ਤੇ ਉਹ ਦੂਜੀ ਮੋਟਰ ਆ ਗਈ ਸਾਡੀ ਆ ਇੱਧਰ ਚਾਚੇ ਤਾਇਆਂ ਦੀ। ਤੇ ਉਹਨਾਂ ਨੇ ਮੇਰਾ ਜਿਹੜਾ ਘਰ ਆ ਸਾਰੇ ਉਲਟਾ ਪੁਲਟਾ ਕਰਤਾ। ਮੈਂ ਕਿਹਾ ਨਾ ਬਈ, ਇੱਦਾਂ ਨਹੀਂ ਚੱਲਣਾ, ਬਣਨੀ ਹੈਗੀ ਗੱਲ। ਵੀ ਸਾਨੂੰ ਤਾਂ ਇੱਦਾਂ ਚਾਹੀਦਾ ਵੀ ਰਸੋਈ ਘਰ ਤੋਂ ਸਾਰਾ ਘਰ ਦਿਖੇ, ਜਿੱਥੇ ਕਿ ਜ਼ਿਆਦਾ ਸਮਾਂ ਅਸੀਂ ਵੀ ਰਸੋਈ 'ਚ ਆ ਜਾਂਦੇ, ਵਾਈਫ ਹੁੰਦੀ ਜਿੱਥੇ, ਉਹ ਰਸੋਈ 'ਚ ਖੜ੍ਹ ਕੇ। ਹੁਣ ਇੱਕ ਲੇਡੀਜ਼ ਨੇ ਵਾਈਫ ਦੇ ਵਿੱਚ, ਕਿਚਨ ਦੇ ਵਿੱਚ, ਸੌਰੀ, ਰਸੋਈ ਦੇ ਵਿੱਚ 4 ਤੋਂ 5 ਘੰਟੇ ਗੁਜ਼ਾਰਨੇ ਹੁੰਦੇ, ਉਹਨੂੰ ਸਾਰਾ ਘਰ ਦਿਖੇ ਉੱਥੇ ਤੇ। ਜੇ ਉਹ ਖੜ੍ਹੇ ਸਾਰੇ ਕਮਰੇ ਦਿਖਣ ਤੇ ਉਹਨੂੰ ਸਾਰਾ ਬਾਹਰ ਵੀ ਦਿਖੇ। ਜਿਹਨੂੰ ਪਿੱਛੇ ਮੋੜਿਆ ਤਾਂ ਘਰ ਦੇ ਵਿੱਚ ਦਿਖੇ ਸਾਰਾ, ਜਿਹੜੀ ਮੈਂ ਸੋਚੀ ਤੀ ਜਿੱਦਾਂ ਮੈਂ ਬਣਾਉਣੇ ਬਾਰੇ। ਜੋ ਰਸੋਈ 'ਚ ਖੜ੍ਹੀ ਸਾਹਮਣੇ ਦੇਖੇ ਤਾਂ ਉਹਨੂੰ ਸਾਰਾ ਅਗਲਾ ਸਭ ਤੋਂ ਵਿਹੜਾ ਦਿਖੇ। ਇਹ ਨਹੀਂ ਵੀ ਕਿਤੇ ਸਾਈਡ 'ਚ ਫਿਰ ਬਣਾ ਦਿੱਤੀ ਰਸੋਈ, ਕੁਛ ਦਿਖੇ ਹੀ ਨਹੀਂ ਹੈਗਾ। ਜਿਹੜੀ ਮੇਰੀ ਦਿਮਾਗ ਦੀ ਜਿਹੜਾ ਮੈਂ ਆਰਕੀਟੈਕਚਰ ਬਣਾਇਆ ਤਾ, ਮੈਂ ਕਿਹਾ ਮੈਨੂੰ ਇੱਦਾਂ ਚਾਹੀਦੀ ਚੀਜ਼। ਤੇ ਅਸੀਂ ਐਨ ਉੱਦਾਂ ਹੀ ਬਣਾਇਆ। ਫਿਰ ਮੈਂ ਉਹ ਫਿਰ ਮਾੜਾ ਜਿਹਾ ਹੁਣ ਵਾਈਫ ਦਾ ਹੀ ਮਨ ਜਿਹਾ ਰੱਖਣ ਵਾਸਤੇ ਮੈਂ ਆਪਣਾ ਜਿਹੜਾ ਦੱਸਿਆ ਉੱਦਾਂ ਹੀ ਵਾਸਤੂ ਸ਼ਾਸਤਰ ਨਾਲੇ ਬਣ ਰਿਹਾ। ਤੇ ਮੈਂ ਕਹਿੰਦਾ, ਤੇ ਬਾਕੀ ਜਿੱਦਾਂ ਪਹਿਲਾਂ ਕਮੈਂਟ ਕਰਿਓ, ਤੁਹਾਡਾ ਹੀ ਪਿਆਰ ਸਤਿਕਾਰ ਚਾਹੀਦਾ। ਤੁਸੀਂ ਭਾਈ ਵੀਡੀਓ ਬਾਅਦ ਚ ਕਰਦੇ ਆ, ਪਿਆਰ ਦਿੰਦੇ, ਸਤਿਕਾਰ ਦਿੰਦੇ ਆ। ਤੇ ਹੁਣ ਚੱਲੀਏ ਘਰ ਨੂੰ ਆਪਾਂ। ਆਹ ਦੇਖੋ, ਆਹ ਗੁਰਬਾਣੀ ਚੱਲ ਪਈ ਤੇ ਕਿੰਨੀ ਸੋਹਣੀ। ਉਹ ਨਾ ਜਿੱਦਾਂ ਘਰ ਦੇ ਵਿੱਚ ਰੇਡੀਓ ਲੱਗਿਆ ਹੁੰਦਾ, ਉਹਦੀ ਆਵਾਜ਼ ਫਿਰ ਆਈ ਜਾਂਦੀ ਹੈ। ਇਹਨਾਂ ਕਮਰਿਆਂ ਦਾ ਵੀ ਹਿਸਾਬ ਕਿਤਾਬ ਜਿਹਾ ਫਿਰ ਜਿੱਦਾਂ ਮੇਰੀ ਉਹ ਵੀਰ ਨਾਲ ਗੱਲਬਾਤ ਹੋਈ ਆ, ਵਾਸਤੂ ਸ਼ਾਸਤਰ ਜਿਹੜਾ ਕੱਢਦੇ ਵੀਰ, ਵੀ ਇੱਥੇ ਮਾਲਕ ਦਾ ਕਮਰਾ ਹੋਣਾ ਚਾਹੀਦਾ। ਆਹ ਜਿਹੜਾ ਕਮਰਾ ਇੱਥੇ, ਇਹ ਕਮਰੇ 'ਚ ਬੰਦਾ ਰਹਿੰਦਾ, ਟੈਨਸ਼ਨ ਪਈ ਰਹਿੰਦੀ। ਮੈਂ ਯਾਰ ਜੇ ਮੈਂ ਪਹਿਲਾਂ ਮੈਂ ਸੋਚਦਾ, ਮੈਂ ਕਿਹਾ ਮੈਨੂੰ ਕਮਰਾ ਮੈਂ ਇਹ ਲੈਣਾ। ਹੁਣ ਦਿਮਾਗ 'ਚ ਵਹਿਮ ਪੈ ਗਿਆ ਵੀ ਉਹ ਕਮਰਾ ਨਹੀਂ ਲੈਣਾ, ਵੀ ਉੱਥੇ ਜੇ ਪੈਂਦੇ ਬੰਦੇ ਨੂੰ ਟੈਨਸ਼ਨ ਰਹਿੰਦੀ ਹੈ। ਪੈ ਗਿਆ ਨਾ ਵਹਿਮ ਦਿਮਾਗ ਦੇ ਵਿੱਚ। ਜੇ ਅਸੀਂ ਨਾ ਗੱਲ ਕਰਦੇ, ਸ਼ਾਇਦ ਮੈਂ ਉਹ ਕਮਰੇ 'ਚ ਪੈਂਦਾ। ਮਾਲਕ ਦਾ ਕਮਰਾ ਇੱਥੇ ਹੋਣਾ ਚਾਹੀਦਾ, ਜਿਹੜਾ ਮੇਨ ਹੈੱਡ ਹੁੰਦਾ ਕਹਿੰਦੇ ਘਰ ਦਾ। ਮੈਂ ਕਿਹਾ ਹਾਂ, ਇੱਥੇ ਹੋਣਾ ਚਾਹੀਦਾ, ਇੱਥੇ ਆਹ ਚੀਜ਼ ਹੋਣੀ ਚਾਹੀਦੀ ਹੈ, ਇੱਥੇ ਆਹ ਚੀਜ਼ ਹੋਣੀ ਚਾਹੀਦੀ ਹੈ, ਇੱਥੇ। ਯਾਰ ਮੈਂ ਕਿਹਾ ਇਹ ਤਾਂ ਸਾਰੇ ਚੀਜ਼ਾਂ ਹੀ ਕਰਦੇ ਚੇਂਜ ਹੋਣ ਲੱਗੀਆਂ ਪਈਆਂ। ਆ ਨਾ ਯਾਰ, ਉਹੀ ਕਹਿੰਦਾ ਹੁਣ ਮਨ ਦੇ ਵਿੱਚ ਇਹਨਾਂ ਚੀਜ਼ਾਂ ਦਾ ਵਾਸਤੂ ਸ਼ਾਸਤਰ ਨਾ ਫਿਰ ਵਹਿਮ ਪੈ ਜਾਣਾ ਮਨ ਦੇ ਵਿੱਚ ਵੀ ਜਾਂ ਤਾਂ ਫਿਰ ਉਹ ਵੱਡੇ ਆ ਜਾਂ ਸਾਡੇ ਗੁਰੂ ਵੱਡੇ, ਜਿਹਨੇ ਸਾਨੂੰ ਇਹਨਾਂ ਚੀਜ਼ਾਂ ਤੋਂ ਰੋਕਿਆ।
ਚਲੋ ਭਾਈ, ਕਿਆ ਕਹਿੰਦੇ ਹੁੰਦੇ, ਸਮੇਂ ਦੇ ਨਾਲ ਨਾਲ ਫਿਰ ਚੱਲਣਾ ਪੈਂਦਾ, ਜਿੱਦਾਂ ਸਮਾਂ ਚੱਲਦਾ ਉੱਦਾਂ ਚੱਲਣਾ ਪੈਂਦਾ। ਬਾਕੀ ਹੁਮਸ ਬਹੁਤ ਹੋਈ ਹੋਈ ਅੱਜ, ਮੌਸਮ ਬਹੁਤ ਲਿੱਸਾ ਜਿਹਾ ਹੋਇਆ ਪਿਆ। ਘਾਹ ਵੀ ਕੱਟਣਾ ਹੁਣ, ਘਰਾਂ ਜਾ ਕੇ ਦੇਖਾਂ। ਮੈਂ ਤਾਂ ਅਮਨੇ ਦਾ ਮੋਟਰਸਾਈਕਲ ਲਿਆਇਆ ਤਾ, ਗੁੱਜਰ ਬਾਈ ਦੀ ਆਪਾਂ ਨੇ ਕਿਆ ਕਹਿੰਦੇ ਹੁੰਦੇ ਆ, ਰੋਟੀ ਦੇ ਦਿੱਤੀ ਆ। ਹੁਣ ਗੁੱਜਰ ਬਾਈ ਖਾਊਗਾ। ਗੁੱਜਰ ਬਾਈ ਮਸਾਲਾ ਰਲਾਉਂਦਾ ਹੋਇਆ। ਕਿੰਨੇ ਬਾਈ ਕਿੰਨੇ ਦਾ ਮਸਾਲਾ ਰਲਾਇਆ ਮਕਾਨ ਪਾਉਣ ਵਾਸਤੇ? 3-4 ਦਾ ਮਸਾਲਾ ਰਲਾ ਤਾ, ਇੱਟਾਂ ਲੱਗ ਜਾਣਗੀਆਂ ਪੂਰੀਆਂ। ਉਹ ਉਹਦੇ ਮਸਾਲਾ ਰਲ ਰਿਹਾ। ਹਾਂ। ਮਿਸਤਰੀ ਕਿਸੇ ਨੇ ਬਣਾਏ, ਉਹ ਰੀਲਾਂ ਬਣਾ ਕੇ ਪਾਈਆਂ ਹੋਈਆਂ ਬਾਈ ਹਾਸੇ ਵਾਲੀਆਂ। ਹਾਂ, ਉਹ ਕਹਿੰਦਾ ਮਸਾਲਾ ਰਲਾ, ਲੱਗ ਜਾਂਦਾ ਜਰਦਾ ਰਲਣ, ਕਹਿੰਦਾ ਲਓ ਜੀ। ਐਦਾਂ ਹੋ ਜਾਂਦਾ ਕਈ ਵਾਰ। ਤੇ ਕੁਝ ਬੰਦਿਆਂ ਨੂੰ, ਹਾਂ, ਇਹ ਵੱਢਦੇ ਆ, ਸਾਈਡ ਸਾਫ਼ ਕਰਦੇ ਨਾ। ਇੱਥੇ ਘਾਹ ਦਾ ਦੇਖਦੇ ਆ, ਘਾਹ ਦੇਖੋ ਕਿੰਨਾ ਬੁਰਾ ਹਾਲ ਹੋਇਆ ਘਾਹ ਦਾ ਸਾਡੇ ਤੇ। ਇਹ ਚੱਕਦੀ ਬਾ ਠੀਕ ਆ। ਕਿਹੜੀ ਜਾਮਣ ਵਾਲੀ ਵੱਢਦੀ ਆ ਇਹ ਤਾਂ ਯਾਰ।
ਹੋਰ ਇਹਨੇ ਜਾਮਣ ਫਿਰ ਅੱਗੋਂ ਕਰ ਲੈਣੀ ਯਾਰ।
ਹਾਂ, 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 ਹਾਂ। ਇੱਕ ਯਾਰ ਮੈਨੂੰ ਇਹਦਾ ਬਹੁਤ ਖਤਰਾ ਵਾ। ਕੀ ਆ, ਗੱਡੀ ਲੰਬੀ ਹੋ ਗਈ ਉਹ, ਤੋੜੇ ਲਵਾਂ। ਹੋਰ ਵੱਧਦੀ ਆ ਥੱਲੇ ਨੂੰ ਨਾ, ਵੱਧਦੀ, ਵੱਧਦੀ ਕੀ ਆ ਇਹ? ਵੱਧ ਰਹੀ ਕੀ ਆ? ਹਾਂ। ਚਲ ਕੋਈ ਨਹੀਂ, ਜੇ ਤੂੰ ਆ ਫਿਰ ਤਾਂ ਨਹੀਂ ਕੋਈ ਤੇੜਦਾ।
ਪਹਿਲੇ ਕਹਿੰਦੇ ਭਾਈ ਉਹਨਾਂ ਨੂੰ ਚਾਹੀਦੀ ਆ, ਉਹਨਾਂ ਨੂੰ।
ਜੇ ਤੂੰ ਸਾਈਡ ਹੋਗਾ ਫਿਰ ਟੁੱਟਣੀ ਆ ਇਹ।
ਹੈਂ?
ਜੇ ਤੂੰ ਸਾਈਡ ਹੋਗਾ ਫਿਰ ਟੁੱਟਣੀ ਆ ਇਹ।
ਕਿੱਥੇ? ਮੇਰੀ ਨਿਗਾਹ ਬਹੁਤ ਆ।
ਕੁਝ ਚੀਜ਼ਾਂ ਨਾ, ਕਿਆ ਕਹਿੰਦੇ ਹੁੰਦੇ ਆ, ਕਿਸਮਤ ਵਾਲੀਆਂ ਹੁੰਦੀਆਂ। ਠੀਕ ਹੈ ਜੀ, ਰੱਬ ਦਾ ਨਾਮ ਲੈ ਕੇ, ਮਹਾਰਾਜ ਦਾ ਨਾਮ ਲੈ ਕੇ ਭਾਈ ਅਸੀਂ ਤਾਂ ਸ਼ੁਰੂ ਕਰਤਾ। ਠੀਕ ਹੈ ਜੀ। ਤੇ ਹੁਣ ਬਾਹਰਲੀ ਕੰਟਰੀ ਜਿਹਨਾਂ 'ਚ ਇਹ ਚੀਜ਼ਾਂ ਹੈ ਉਹ ਨਹੀਂ, ਉਹ ਨਾਸਤਿਕ ਲੋਕ ਆ ਉਹ। ਨਾ ਉੱਥੇ ਚੋਰੀ ਆ, ਨਾ ਉੱਥੇ ਠੱਗੀ ਆ, ਨਾ ਲੈਣ ਨਹੀਂ ਦੇਣੀ। ਲੋਕ ਵੀ ਕਿੰਨੇ ਸੱਚੇ ਆ ਤੇ ਕੋਈ ਨਾ ਕੋਈ ਚੋਰੀ ਕਰਦਾ, ਨਾ ਕੁਛ ਕਰਦਾ। ਆਪਣੇ ਇੰਡੀਆ 'ਚ ਇਹ ਚੀਜ਼ਾਂ ਜ਼ਿਆਦਾ, ਇੱਥੇ ਤੁਸੀਂ ਆਪੇ ਦੇਖ ਲਓ, ਠੱਗੀਆਂ, ਚੋਰੀਆਂ, ਕਿਆ ਨਹੀਂ ਕਿਆ ਕੁਛ ਹੈਗਾ, ਬੰਦੇ ਦੇ ਕਿੱਦਾਂ ਕਿੱਦਾਂ ਦੇ ਦਿਮਾਗ ਆ। ਇੱਥੇ ਜਿਹੜਾ ਵੀ ਬੰਦਾ ਆਉਂਦਾ ਨਾ ਧਰਤੀ ਪਰ ਬਾਈ, ਹਰੇਕ ਦਾ ਦਿਮਾਗ ਆਪਣਾ ਆਪਣਾ। ਉਹ ਗੁੱਜਰ ਬਾਈ ਦਾ ਆਪਣਾ ਦਿਮਾਗ ਆ, ਮੇਰਾ ਦਿਮਾਗ ਆਪਣਾ। ਹੁਣ ਤੰਨੇ ਯਾਰ, ਟਿੰਕੂ ਅੰਦਰ ਬੈਠੇ, ਇਹਨਾਂ ਦੇ ਆਪਣੇ ਆਪਣੇ ਦਿਮਾਗ, ਇਹ ਆਪਣੇ ਦਿਮਾਗ ਨਾਲ ਸੋਚ ਰਹੇ ਆ। ਉਹ ਮੈਨੂੰ ਕਿਆ ਕਹਿੰਦੇ, ਗਲਤ ਕਹਿੰਦੇ ਨੇ, ਮੈਂ ਉਹਨਾਂ ਨੂੰ ਗਲਤ ਕਹਿੰਦਾ। ਯਾਰ ਇਹ ਹੁੰਦਾ ਯਾਰ ਵੀ ਅੱਜ ਦਿਨ ਦੇ ਵਿੱਚ ਤੈਂ ਕਿਆ ਕੁਛ ਕੀਤਾ, ਠੀਕ ਹੈ। ਅੱਜ ਦਿਨ ਦਾ ਕੀ ਨਿਚੋੜ। ਬੱਦਲ ਬੋਲ ਰਿਹਾ ਭਾਈ, ਮੀਂਹ ਵੈਸੇ ਦੱਸਿਆ ਹੋਇਆ ਅੱਜ, ਮੀਂਹ ਪੈ ਜਾਵੇ ਜੇ।
ਅੱਜ ਬਹੁਤ ਚੀਜ਼ਾਂ ਖਾ ਹੋ ਗਈਆਂ। ਸਵੇਰੇ ਨਾ ਬੰਦੇ ਕੀਨੀ ਵਾਲੇ ਆਏ ਹੋਏ ਤੇ ਉਹਨਾਂ ਨਾਲ ਇੱਕ ਸਮੋਸਾ ਖਾ ਹੋ ਗਿਆ ਤਲਿਆ ਹੋਇਆ, ਠੰਡਾ ਪੀ ਹੋ ਗਿਆ, ਫਿਰ ਇੱਕ ਬ੍ਰੈਡ ਖਾ ਹੋ ਗਿਆ ਉਹਨਾਂ ਦੇ ਨਾਲ। ਹੁਣ ਮੋਟਰ ਪਰ ਆਇਆ ਇੱਥੇ, ਬ੍ਰੈਡ ਉਹ ਖਾ ਲਏ, ਆਮਲੇਟ ਬ੍ਰੈਡਾਂ ਦੇ ਵਿੱਚ ਪਾ ਕੇ ਉਹ ਖਾ ਲਏ, ਫਿਰ ਠੰਡਾ ਪੀ ਲਿਆ। ਹੁਣ ਚਾਹ ਪੀ ਹੋ ਗਈ ਦੋ ਤਿੰਨ ਵਾਰੀ। ਹੁਣ ਉੜਬੜ ਸੁੜਬੜ ਜਿਹਾ ਹੋਇਆ ਪਿਆ ਹੁਣ ਅੰਦਰ। ਅੱਜ ਸ਼ਾਮ ਨੂੰ ਦੇਖਦਾ ਫਿਰ ਪੇਟ ਸਪਾਟ ਗੋਲੀ ਖਾਵਾਂਗੇ ਫਿਰ, ਜਿਹੜੀ ਸਾਫ਼ ਕਰ ਦੇਵੇ ਐਨ ਬੋਡੀ ਵਾਸ਼ ਅੰਦਰ ਤੇ। 10 ਕੁ ਦਿਨ ਪਹਿਲਾਂ ਖਾਧੀ ਸੀ, ਉਦਣ ਦੇ ਬਾਅਦ ਐਨ ਸਾਫ਼ ਹੋ ਗਿਆ ਤਾ ਪੇਟ। ਦੁਬਾਰਾ ਸਾਫ਼ ਕਰਾਂਗੇ। ਹੋ ਗਿਆ ਤਿਆਰ, ਚੱਲਿਆ। ਓਕੇ, ਧੰਨਵਾਦ। ਜਰੂਰ ਆਪਣੇ ਅਨੁਭਵ ਦਿਓ, ਕਮੈਂਟ ਕਰਿਓ, ਠੀਕ ਹੈ ਜੀ। ਜਿਹੜੇ ਵਾਸਤੂ ਸ਼ਾਸਤਰ ਨੂੰ ਮੰਨਦੇ ਆ, ਉਹ ਕਮੈਂਟ ਕਰਿਓ, ਜਿਹੜੇ ਨਹੀਂ ਮੰਨਦੇ, ਉਹ ਉਹਨਾਂ ਦੇ ਰਿਪਲਾਈ ਕਰ ਦਿਓ, ਠੀਕ ਹੈ ਜੀ, ਸਮਝ ਗਏ? ਜਿਹੜੇ ਤਾਂ ਮੰਨਦੇ ਆ, ਉਹ ਕਮੈਂਟ ਕਰਿਓ, ਹਾਂਜੀ ਭਾਈ ਅਸੀਂ ਮੰਨਦੇ। ਜਿਹੜੇ ਨਹੀਂ ਮੰਨਦੇ, ਉਹਨਾਂ ਨੂੰ ਰਿਪਲਾਈ ਕਰ ਦਿਓ। ਦੇਖਦੇ ਹਾਂ ਅੱਜ। ਧੰਨਵਾਦ ਜੀ ਲਾਈਵ ਵੀਡੀਓ ਦੇਖਣ ਵਾਸਤੇ।